ਸਾਧਨ ਹੈ। ਸਭ ਤੋਂ ਪਹਿਲਾਂ ਜਿਵੇਂ ਮੈਂ ਤੁਹਾਨੂੰ ਕਿਹਾ ਸੀਗਾ ਕਿ ਜੇ ਭਰਾਮੀ ਆਪਸ ਸਹਿਮਤੀ ਨਾਲ ਕਰਕੇ ਤੁਸੀਂ ਕਰ ਲੈਂਦੇ ਹੋ ਪਟਵਾਰੀ ਕੋਲੇ ਇੰਤਕਾਲ ਦਰਜ ਕਰਾ ਕੇ, ਦੂਸਰਾ ਤਹਿਸੀਲਦਾਰ ਕੋਲੇ ਅਪਲਾਈ ਕਰਕੇ, ਤੀਸਰਾ ਤਹਿਸੀਲਦਾਰ ਕੋਲੇ ਪਹਿਲਾਂ ਹੋਈ Taqseem ਨੂੰ ਕਨਫਰਮ ਕਰਵਾਉਣ ਲਈ ਦਰਖਾਸਤ ਦੇ ਕੇ ਤੁਸੀਂ ਇਹ ਤਿੰਨ ਢੰਗਾਂ ਨਾਲ Taqseem ਕਰਾ ਲਓ।
ਠੀਕ ਹੈ ਜੀ। ਜੀ ਜੀ ਜੀ
ਇਹਦੇ ਵਿੱਚ ਇੱਕ ਖਾਸ ਚੀਜ਼ ਇਹ ਹੈ, ਤੁਹਾਨੂੰ ਮੈਂ ਰਿਮਾਈਂਡ ਕਰਾਉਂਗਾ ਕਿ ਜਿਹੜੀ ਇਹ ਤਿੰਨਾਂ ਕੇਸਾਂ 'ਚ ਅਸੀਂ ਇੱਕ ਚੀਜ਼ ਕਾਮਨ ਹੈ, ਉਹ ਕੀ ਹੈ ਕਿ ਤਹਿਸੀਲਦਾਰ ਤੋਂ ਪਾਰਟੀਸ਼ਨ ਜਿਹੜੀ ਵੀ ਹੋਈ ਹੈ, ਚਾਹੇ ਉਹ ਕੰਟੈਸਟਡ ਹੈ, ਚਾਹੇ ਭਰਾਵੀਂ ਹੈ, ਚਾਹੇ ਪਹਿਲਾਂ ਹੋਈ ਨੂੰ ਕਨਫਰਮ ਕਰਾਇਆ, ਉਹ ਅਪਰੂਵ ਹੋਣੀ ਜ਼ਰੂਰੀ ਹੈ।
ਜੀ ਹਾਂਜੀ ਜੀ ਹਾਂਜੀ ਹਾਂ, ਠੀਕ ਹੈ ਜੀ। ਜੀ ਠੀਕ ਹੈ।
ਮੀਨ ਇਹਦਾ ਮਤਲਬ ਇਹ ਨਿਕਲਦਾ ਕਿ ਜੇਕਰ ਕੋਈ Taqseem ਤੁਸੀਂ ਜਿਹੜੀ ਮਰਜ਼ੀ ਕਰ ਲਈ, ਜੇਕਰ ਉਹ ਤਹਿਸੀਲਦਾਰ ਤੋਂ ਅਪਰੂਵ ਨਹੀਂ ਹੋਈ as per record, as per law, ਇਹ ਕਾਨੂੰਨ ਦੀਆਂ ਨਜ਼ਰਾਂ ਦੇ ਵਿੱਚ ਉਹ ਵੈਲਿਡ Taqseem ਨਹੀਂ ਹੈ।
ਹਾਂਜੀ ਹਾਂ ਜੀ ਜੀ ਨਹੀਂ ਹੈ।
ਹਾਂਜੀ
ਤੇ ਇੱਥੇ ਸਰ ਇੱਕ ਹੋਰ ਸਵਾਲ ਆਈ ਵੀ ਤੁਸੀਂ ਮਤਲਬ ਤਿੰਨੀਆਂ ਸਟੇਜਾਂ ਦੱਸੀਆਂ ਨੇ ਸਾਨੂੰ, ਇਹਦੇ ਵਿੱਚ ਇੱਕ ਇਹ ਵੀ ਆਉਂਦਾ ਵੀ ਜਦੋਂ ਅਸੀਂ Taqseem ਕਰਵਾਉਂਦੇ ਹਾਂ ਤਾਂ ਉਹਨੂੰ ਘੱਟੋ ਘੱਟ 10-15 ਸਾਲ ਲੱਗ ਜਾਂਦੇ ਨੇ, ਜਿਵੇਂ ਲੋਕਾਂ ਦੇ ਸਵਾਲ ਨੇ ਵੀ ਜੇਕਰ ਉਹਨੂੰ ਤੇਜ਼ੀ ਨਾਲ ਕਰਾਉਣਾ ਹੋਵੇ ਉਹਦੇ ਲਈ ਕੀ ਮੈਥਡ ਆ?
ਜੀ, ਹਾਂਜੀ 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 ਹਾਂ, ਮੈਥਡ ਦਾ ਹੁੰਦਾ ਦਾ। Taqseem ਦੇ ਨਾ ਕਈ ਸਟੇਜਾਂ ਹੁੰਦੀਆਂ।
ਹਾਂਜੀ
ਸਭ ਤੋਂ ਪਹਿਲੀ ਸਟੇਜ ਹੁੰਦੀ ਹੈ ਵੀ ਅਸੀਂ ਉਹ Taqseem ਦਾ ਕੇਸ ਪਾਉਣੇ ਆ, ਤਾਂ ਉਹ ਤੇ ਦੂਸਰੇ ਜਿਹੜੇ ਜਿਨ੍ਹਾਂ ਦੇ ਖਿਲਾਫ ਪਾਉਣੇ, ਜਿਨ੍ਹਾਂ ਦੇ ਅਗੇਂਸਟ ਅਸੀਂ Taqseem ਮੰਗਦੇ ਆ, ਉਹਨਾਂ ਨੂੰ ਪਹਿਲਾਂ ਤਹਿਸੀਲਦਾਰ ਨੇ ਸੰਮਣ ਭੇਜ ਕੇ, ਨੋਟਿਸ ਭੇਜ ਕੇ ਤਲਬ ਕਰਨਾ ਹੁੰਦਾ, ਬੁਲਾਉਣਾ ਹੁੰਦਾ ਕੋਰਟ 'ਚ ਵੀ ਆ Taqseem ਦਾ ਕੇਸ ਸਾਡੇ ਕੋਲ ਚੱਲਦਾ, ਜੇ ਤੁਸੀਂ ਕੁਝ ਕਹਿਣਾ ਚਾਹੁੰਦੇ ਤਾਂ ਕਹਿ ਲਓ, ਪਹਿਲੀ ਸਟੇਜ।
ਹਾਂਜੀ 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 ਹਾਂ, ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਦੂਜਾ ਫਿਰ ਉਹਦਾ ਜਵਾਬ ਦਿੰਦੇ ਆ, ਜਾਂ ਤਾਂ ਉਹ ਕਹਿੰਦੇ ਵੀ ਜਿੱਥੇ ਇਹਦੀ Taqseem ਕਰਦੇ ਹੋ ਮੇਰੀ ਵੀ ਕਰ ਦਿਓ, ਜਾਂ ਉਹ ਕਹਿੰਦੇ ਜੀ ਇਹ Taqseem ਦਾ ਸਾਡਾ ਕੋਈ ਜ਼ਮੀਨ ਦਾ ਝਗੜਾ ਚੱਲਦਾ, ਜਿਹਨੂੰ ਅਸੀਂ ਲੀਗਲ ਲੈਂਗੁਏਜ ਦੇ ਵਿੱਚ ਕਹਿੰਦੇ ਆ ਕੁਐਸਚਨ ਆਫ ਟਾਈਟਲ ਜਾਂ ਹੱਕ ਦਾ ਸਵਾਲ, ਵੀ ਉਹ ਝਗੜਾ ਚੱਲਦਾ, ਇਸ ਕਰਕੇ Taqseem ਨਹੀਂ ਹੋ ਸਕਦੀ।
ਹੂੰ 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 ਠੀਕ ਹੈ ਜੀ। ਬਿਲਕੁਲ ਠੀਕ ਹੈ। ਠੀਕ ਹੈ ਸਰ।
ਦੋ ਗੱਲਾਂ ਹੋ ਗਈਆਂ।
ਜੀ
ਅਗਲੀ ਸਟੇਜ ਹੁੰਦੀ ਹੈ ਇੱਕ ਤਰੀਕਾ Taqseem ਬਣਦਾ।
ਜੀ
ਤਰੀਕਾ Taqseem ਬਣਾਉਣੇ ਆ ਅਸੀਂ ਵੀ ਇਹ ਫਾਈਨਲ ਹੋ ਗਿਆ ਵੀ ਹੁਣ Taqseem ਕਰਾਂਗੇ।
ਜੀ
ਫਿਰ ਤਹਿਸੀਲਦਾਰ ਨਾ ਇੱਕ ਸ਼ਰਤਾਂ ਬਣਾਉਂਦਾ, ਇੱਕ ਲਿਸਟ ਬਣਾਉਂਦਾ ਸ਼ਰਤਾਂ ਦੀ ਵੀ ਕਿਹੜੀ ਜ਼ਮੀਨ Taqseem ਕੀਤੀ ਜਾਊਗੀ, ਕਿਹਦਾ ਕਿਹਦਾ ਟੱਕ ਅੱਡ ਕੀਤਾ ਜਾਊਗਾ, ਜੇ ਕੋਈ ਉਹਦੇ 'ਚ ਦਰਖਤ ਵਗੈਰਾ ਲੱਗੇ ਹੋਣਗੇ ਉਹਦਾ ਕੀ ਕੀਤਾ ਜਾਊਗਾ, ਜੇ ਕੋਈ ਸਾਂਝੀ ਜ਼ਮੀਨ 'ਚੋਂ ਕਿਸੇ ਦਾ ਟੱਕ ਅੱਡ ਬਣਾਉਣੇ ਆ, ਉਹਨੂੰ ਜੇ ਕੋਈ ਖਾਲ ਨਹੀਂ ਲੱਗਦਾ ਜਾਂ ਪਹੀ ਨਹੀਂ ਲੱਗਦੀ ਉਹਦੀ ਕੀ ਵਿਵਸਥਾ ਹੋਊਗੀ।
ਹਾਂਜੀ ਠੀਕ ਹੈ ਜੀ। ਹਾਂਜੀ ਠੀਕ ਹੈ ਜੀ। ਹੂੰ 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 ਠੀਕ ਹੈ ਜੀ। ਠੀਕ
ਕਈ ਵਾਰੀ ਟੱਕ ਸਿੱਧੇ ਸਿੱਧੇ ਕਰਨ ਵੇਲੇ ਕੋਈ ਦੋ ਮਰਲੇ ਦੋ ਮਰਲੇ ਦਾ ਵਾਧਾ ਘਾਟਾ ਹੋ ਜਾਂਦਾ, ਉਹਦਾ ਕੀ ਸਟੇਟਸ ਹੋਊਗਾ।
ਹਾਂਜੀ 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 ਜੀ ਜੀ
ਕਈ ਵਾਰੀ ਇਹ ਵੀ ਹੁੰਦਾ ਕਿ ਮੈਂ ਕੋਈ Taqseem ਕਰਵਾ ਰਿਹਾ ਤੇ ਮੈਂ ਉਸ ਤੇ ਲੋਨ ਲਿਆ ਹੋਇਆ ਜਿਹੜੀ ਜ਼ਮੀਨ ਮੇਰੇ ਕਬਜ਼ੇ ਤੇ ਹੈ, ਤੇ ਉਹ Taqseem ਰਾਹੀਂ ਉਹ ਜ਼ਮੀਨ ਮੇਰੇ ਕਬਜ਼ੇ ਚੋਂ ਨਿਕਲ ਰਹੀ ਹੈ, there are circumstances ਹੁੰਦੇ ਆ, ਤਾਂ ਉਹ ਲੋਨ ਦੇਣ ਵਾਲਾ ਜਿਹੜਾ ਬੈਂਕ ਹੈ ਉਹਦਾ ਸਟੇਟਸ ਕੀ ਹੋਊਗਾ, ਉਹਨੂੰ ਕਿਵੇਂ ਐਡਜਸਟ ਕੀਤਾ, ਸੈੱਟ ਕੀਤਾ ਜਾਊਗਾ, ਇਸ ਤਰ੍ਹਾਂ ਦੇ ਹੁੰਦੇ ਆ।
ਹਾਂਜੀ ਠੀਕ ਹੈ ਸਰ। ਹੂੰ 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 ਜੀ ਹਾਂਜੀ ਹਾਂ, ਕਿਵੇਂ ਐਡਜਸਟ, ਬਿਲਕੁਲ ਬਿਲਕੁਲ।
ਤੇ ਕਈ ਵਾਰੀ ਇਹ ਹੁੰਦਾ ਕਿ ਇੱਕ ਬੰਦਾ ਸੜਕ ਤੇ ਲੱਗਿਆ ਹੋਇਆ, ਵੈਲਿਊਏਬਲ ਪ੍ਰਾਪਰਟੀ ਸਾਰੀ ਉਹਦੇ ਕੋਲੇ, ਪਰ ਕਬਜ਼ਾ ਉਹਦਾ ਬੜਾ ਪੁਰਾਣਾ ਹੈ, 40 ਸਾਲ ਪੁਰਾਣਾ ਹੈ, ਤਾਂ ਉਹ ਦੂਜੇ ਕਹਿੰਦੇ ਸਾਨੂੰ ਉਹ ਚੋਂ ਸ਼ੇਅਰ ਮਿਲੇ ਤਾਂ ਉੱਥੋਂ ਕਬਜ਼ਾ ਟੁੱਟਦਾ ਹੈਗਾ, ਉਹਦੀ ਕੀ ਸਟੇਟਸ ਹੋਊਗਾ।
ਹਾਂਜੀ ਹਾਂ ਹਾਂਜੀ ਬਿਲਕੁਲ ਹਾਂ ਜੀ ਹਾਂ
ਉਹ ਸਾਰੀਆਂ ਨਾ ਇਹਨੂੰ ਕਹਿੰਦੇ ਆ ਤਰੀਕਾ Taqseem, ਤਰੀਕਾ Taqseem, ਮੋਡ ਆਫ ਪਾਰਟੀਸ਼ਨ।
ਜੀ ਜੀ
ਉਹ ਇੱਕ ਡਰਾ ਕੀਤਾ ਜਾਂਦਾ ਹੈ, ਉਹ ਡਰਾ ਕਰਕੇ ਤਿਆਰ ਕਰਕੇ ਫਿਰ ਪਾਰਟੀਆਂ ਨੂੰ ਕਿਹਾ ਜਾਂਦਾ ਵੀ ਤੁਸੀਂ ਇਹ 'ਤੇ ਕੋਈ ਇਤਰਾਜ਼ ਦੇਣਾ ਦੇ ਦਿਓ।
ਠੀਕ ਹੈ ਸਰ। ਹਾਂਜੀ ਠੀਕ। ਹੂੰ ਹੂੰ ਹੂੰ
ਉਹ ਇਤਰਾਜ਼ ਸੁਣ ਕੇ ਤਹਿਸੀਲਦਾਰ ਉਹਨਾਂ ਨੂੰ ਉੱਤੇ ਫੈਸਲਾ ਕਰਕੇ ਉਹਨੂੰ ਫਾਈਨਲ ਕਰ ਦਿੰਦਾ, ਅਪਰੂਵ ਕਰ ਦਿੰਦਾ।
ਠੀਕ ਹੈ ਸਰ।
ਤੀਜੀ ਸਟੇਜ ਇਹ ਹੋ ਗਈ।
ਇਹ
ਜਦੋਂ ਇਹ ਤਰੀਕਾ ਤਕਸੀਮ ਬਣ ਜਾਂਦਾ ਹੈ, ਉਸ ਤੋਂ ਬਾਅਦ ਤਹਿਸੀਲਦਾਰ ਭੇਜ ਆਰਡਰ ਕਰਦਾ ਹੈ ਕਾਨੂੰਗੋ ਨੂੰ ਵੀ ਇਸ ਤਰੀਕਾ ਤਕਸੀਮ ਮੁਤਾਬਕ ਇਹ ਸਾਂਝੀ ਜ਼ਮੀਨ ਦੀ ਤਕਸੀਮ ਕਰਨ ਲਈ ਤੁਸੀਂ ਮੈਨੂੰ ਕਾਗਜ਼ ਤਕਸੀਮ ਦੇ ਬਣਾ ਕੇ ਭੇਜੋ, ਜਿਹਨੂੰ ਅਸੀਂ ਨਕਸ਼ਾ ਬੇ ਕਹਿੰਦੇ ਆ ਮਾਲ ਵਿਭਾਗ ਦੀ ਭਾਸ਼ਾ ਦੇ ਵਿੱਚ ਨਕਸ਼ਾ ਬੇ।
ਹਾਂਜੀ ਜੀ, ਠੀਕ ਹੈ ਜੀ। ਅੱਛਾ ਜੀ, ਨਕਸ਼ਾ ਵੀ
ਨਕਸ਼ਾ ਬੇ ਦੇ ਵਿੱਚ ਕੀ ਕੁਝ ਹੁੰਦਾ ਹੈਗਾ? ਇੱਕ ਤਾਂ ਪਹਿਲਾਂ ਇੱਕ ਮਸਾਵੀ ਤੋਂ ਇੱਕ ਨਕਸ਼ਾ ਬਣਾਇਆ ਜਾਂਦਾ ਉਸ ਜ਼ਮੀਨ ਦਾ, ਜਿਹੜੀ ਸਾਰੀ ਜ਼ਮੀਨ ਦਾ ਜਿੰਨੀ ਤਕਸੀਮ ਹੋਣੀ ਹੈ, ਜਿੰਨਾ ਰਕਬਾ ਹੈ ਨਾ, ਉਹਦੀ ਸਾਰੀ ਤਕਸੀਮ ਕਰਾਉਣੇ ਆ।
ਜੀ, ਜਿੰਨਾ ਰਕਬਾ ਸਾਰਾ। ਠੀਕ ਹੈ ਜੀ,
ਫਿਰ ਕਿਹੜੀ ਕਿਹੜੀ ਪਾਰਟੀ ਦੇ ਅਸੀਂ ਟੱਕ ਅੱਡ ਅੱਡ ਕਰਨੇ ਆ, ਜਿਹੜੇ ਜਿਹੜੀ ਪਾਰਟੀ ਦੇ ਟੱਕ ਟੱਕ ਅੱਡ ਅੱਡ ਕਰਨੇ ਆ, ਉਹਨਾਂ ਟੱਕਾਂ ਨੂੰ ਉਹਨਾਂ ਪਾਰਟੀਆਂ ਨੂੰ ਅਲਾਟ ਕੀਤੇ ਜਾਂਦੇ ਆ।
ਠੀਕ ਹੈ ਜੀ, ਠੀਕ ਹੈ ਜੀ,
ਉਸ ਤੇ ਅਲਾਟ ਕਰਕੇ ਉਹਨਾਂ ਦੇ ਅੱਡ ਅੱਡ ਰੰਗ ਭਰਤੇ ਜਾਂਦੇ ਆ, ਵੀ ਜਿਵੇਂ ਏ ਪਾਰਟੀ ਦਾ ਰੰਗ ਪੀਲਾ ਹੋ ਗਿਆ, ਬੀ ਦਾ ਗੁਲਾਬੀ ਹੋ ਗਿਆ, ਸੀ ਦਾ ਹਰਾ ਹੋ ਗਿਆ, ਐ ਕਲਰ ਕੋਡਿੰਗ ਜਿਹੜਾ ਨਕਸ਼ਾ ਜਿਹਨੂੰ ਕਹਿੰਦੇ ਆਪਾਂ, ਠੀਕ ਹੈ ਨਾ ਜੀ, ਉਹ ਬਣ ਜਾਂਦਾ।
ਠੀਕ ਹੈ ਜੀ, ਠੀਕ ਹੈ ਸਰ। ਹਾਂ ਜੀ ਹਾਂ, ਅੱਡ ਅੱਡ ਦੇ ਤਾ ਉਹਨਾਂ ਨੂੰ। ਠੀਕ, ਠੀਕ ਹੈ ਸਰ। ਜੀ ਜੀ
ਇੱਕ ਤਾਂ ਇਹ ਆਈਟਮ ਹੋ ਗਈ ਹੈ। ਇੱਕ ਫਿਰ ਉਹਦੀਆਂ ਖਤੌਨੀਆਂ ਬਣਦੀਆਂ ਵੀ ਏ ਪਾਰਟੀ ਨੂੰ ਕਿਹੜੇ ਕਿਹੜੇ ਖਸਰਾ ਨੰਬਰ ਚੋਂ ਕਿੰਨੀ ਕਿੰਨੀ ਜ਼ਮੀਨ ਮਿਲੀ, ਜ਼ਮੀਨ ਮਿਲੀ।
ਜੀ, ਬੱਚੇ ਬਿਲਕੁਲ ਠੀਕ ਹੈ ਜੀ। ਜੀ
ਅੱਛਾ, ਜਦੋਂ ਇਹਨਾਂ ਤਕਸੀਮ ਕਰਦੇ ਹਾਂ ਅਸੀਂ ਤਾਂ ਕਈ ਵਾਰੀ ਖਸਰਾ ਨੰਬਰ ਟੁੱਟ ਜਾਂਦੇ ਆ, ਟੁੱਟ ਜਾਂਦੇ ਨਾ ਜਦੋਂ, ਤੇ ਫਿਰ ਉਹ ਤੋੜੇ ਹੋਇਆਂ ਦੀ ਅਸੀਂ ਬਣਾਉਣੀ ਹੁੰਦੀ ਹੈ ਇੱਕ, ਉਸ ਨੂੰ ਕਹਿੰਦੇ ਆ ਅਸੀਂ field book.
ਹਾਂਜੀ ਹਾਂਜੀ ਹਾਂਜੀ, Field book,
Field book ਵੀ ਕਿਹੜਾ ਨੰਬਰ ਜਿਹੜਾ ਟੁੱਟ ਗਿਆ ਉਹਦੇ ਵਿੱਚੋਂ ਤਤੀਮਾ ਜਿਹਨੂੰ ਕਹਿੰਦੇ ਆ, ਯੈਸ ਯੈਸ ਯੈਸ, ਬਿਲਕੁਲ ਤਤੀਮਾ।
ਤਤੀਮਾ, ਤਤੀਮਾ ਕਹਿੰਦੇ ਆਪਾਂ। ਹਾਂਜੀ
ਤਾਂ ਉਹ ਫੀਲਡ ਬੁੱਕ ਜਾਂ ਤਤੀਮਾ ਜਿਹਨੂੰ ਹੈ, ਉਹਦੀ ਇੱਕ ਮੈਜਰਮੈਂਟ ਬੁੱਕ ਬਣਾ ਲੈਂਦੇ ਆ।
ਹਾਂਜੀ ਹਾਂ, ਹਾਂਜੀ ਹਾਂ, ਠੀਕ ਹੈ ਜੀ।
ਤੀਜੀ ਆਈਟਮ ਇਹ ਹੋਊਗੀ। ਚੌਥਾ ਉਹਦੇ ਇੱਕ ਇੰਡੈਕਸ ਹੁੰਦਾ।
ਜੀ
ਆਮ ਪ੍ਰਚਲਿਤ ਹੈਗਾ ਪੰਜਾਬ ਦੇ ਵਿੱਚ, ਮੈਂ ਬਹੁਤ ਸਾਰੇ ਪੰਜਾਬ ਦੇ ਵਿੱਚ ਹੀ ਲਗਭਗ ਨੌਕਰੀ ਕੀਤੀ ਹੈ, ਤਾਂ ਮੈਂ ਬੜੀ ਥਾਵਾਂ ਤੇ ਦੇਖਿਆ ਕਿ ਇਹ ਨਕਸ਼ਾ ਨਹੀਂ ਬਣਦਾ ਜਿਹੜਾ ਕਿ ਬੜਾ ਇੰਪੋਰਟੈਂਟ ਹੁੰਦਾ, ਇੰਡੈਕਸ ਨਕਸ਼ਾ।
ਜੀ ਸਰ, ਇੰਡੈਕਸ।
ਇੰਡੈਕਸ ਦੇ ਵਿੱਚ ਕੀ ਹੁੰਦਾ ਕਿ ਜਿਵੇਂ ਇੱਕ ਪਾਰਟੀ ਨੂੰ, ਏ ਪਾਰਟੀ ਨੂੰ ਇੰਨੀ ਜ਼ਮੀਨ ਆਉਣੀ ਹੈ ਤੇ ਉਹਨੂੰ ਤਕਸੀਮ 'ਚ ਇੰਨੀ ਦੇਤੀ, ਤੇ ਅੱਗੇ ਉਹਦੀ ਨਾ ਉਹਨੂੰ ਵੱਧ ਦਿੱਤੀ ਹੈ ਕਿ ਘੱਟ ਦਿੱਤੀ ਹੈ, ਇਹ ਹੋ ਜਾਂਦੀ ਹੈ।
ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਇਹਦੇ 'ਚ ਨਾ ਇੱਕ ਹੋਰ ਆਈਟਮ ਆ ਜਾਂਦੀ ਹੈ ਵੀ ਕਈ ਵਾਰ ਨਾ ਜਦੋਂ ਅਸੀਂ ਖੇਤ ਕੱਟਦੇ ਹਾਂ, ਟੱਕ ਕੱਟਦੇ ਹਾਂ ਅੱਡ ਅੱਡ, ਕਈ ਕਿਸੇ ਟੱਕ ਨੂੰ ਪਹੀ ਲਾਉਣੀ ਪੈ ਜਾਂਦੀ ਹੈ, ਕਿਸੇ ਨੂੰ ਕੋਈ ਖਾਲ ਲਾਉਣਾ ਪੈ ਜਾਂਦਾ, ਤਾਂ ਉਹ ਫਿਰ ਸਾਂਝੀ ਜ਼ਮੀਨ ਚੋਂ ਹਿੱਸੇ ਮੁਤਾਬਕ ਕੱਟੀ ਜਾਂਦੀ ਹੈ।
ਹਾਂਜੀ ਹਾਂ, ਹਾਂਜੀ ਹਾਂ, ਹਾਂ ਬਿਲਕੁਲ ਬਿਲਕੁਲ ਜੀ, ਬਿਲਕੁਲ। ਠੀਕ ਹੈ ਸਰ, ਠੀਕ ਹੈ।
ਜਿੰਨਾ ਜਿੰਨਾ ਕਿਸੇ ਦਾ ਸ਼ੇਅਰ ਹੈ, ਉਸ ਉਸ ਸ਼ੇਅਰ ਮੁਤਾਬਕ ਪ੍ਰੋ ਰਾਟਾ ਕੱਟ, ਪ੍ਰੋ ਰਾਟਾ ਕੱਟ, ਪ੍ਰੋਪੋਰਸ਼ਨੇਟ ਕੱਟ ਲਾ ਕੇ ਉਹਨੂੰ ਖਾਲ ਤੇ ਪਹੀ ਸਾਂਝੇ ਰਕਬੇ 'ਚ ਲਗਾਇਆ ਜਾਂਦਾ, ਤੇ ਉਹ ਖਾਲ ਪਹੀ ਸਾਰੀਆਂ ਧਿਰਾਂ ਦਾ ਸਾਂਝਾ ਹੁੰਦਾ, ਕੋਈ ਬਾਹ ਨਹੀਂ ਸਕਦਾ, ਸਿਰਫ ਖਾਲ ਤੇ ਪਹੀ ਦੇ ਰੂਪ ਵਿੱਚ ਹੀ ਵਰਤ ਸਕਦਾ।
ਉਹ ਕੱਟੀ ਅੱਛਾ ਜੀ, ਪ੍ਰਪੋਜ਼ਨੇਟ। ਠੀਕ ਹੈ ਜੀ। ਜੀ ਠੀਕ ਹੈ ਜੀ। ਅੱਛਾ ਜੀ, ਠੀਕ ਹੈ ਜੀ।
ਤਾਂ ਜਿੰਨਾ ਸ਼ੇਅਰ ਉਹਦਾ ਖਾਲ ਪਹੀ 'ਚ ਗਿਆ, ਉਹ ਵੀ ਵਿੱਚ ਗਿਣਿਆ ਜਾਊ ਨਾ, ਅਲਾਟਮੈਂਟ 'ਚ ਗਿਣਿਆ ਜਾਊਗਾ।
ਹਾਂਜੀ ਹਾਂਜੀ, ਹਾਂ ਹਾਂ, ਬਿਲਕੁਲ।
ਤਾਂ ਫਿਰ ਇਹ ਦੇਖਿਆ ਜਾਂਦਾ ਉੱਥੇ ਵੀ ਇਹਦੀ ਜ਼ਮੀਨ ਪੂਰੀ ਹੋ ਗਈ ਕਿ ਨਹੀਂ।
ਠੀਕ ਹੈ ਜੀ।
ਕਈ ਵਾਰੀ ਇਹਨੂੰ ਜਦੋਂ ਟੱਕ ਅਸੀਂ ਕੱਟਦੇ ਹਾਂ, ਕਈ ਵਾਰੀ ਕੋਈ ਕੜੀ ਇੱਕ ਸਮੇਂ ਅੱਧੀ ਕਰਮ ਉਧਰ ਕਰਦੇ ਆ ਜਾਂ ਕਰਮ ਉਧਰ ਕਰਦੇ ਆ, ਤਾਂ ਉਹ ਮਰਲੇ ਦੋ ਮਰਲੇ ਦਾ ਘਾਟਾ ਵਾਧਾ ਹੋ ਜਾਂਦਾ।
ਹਾਂਜੀ ਹਾਂ, ਹਾਂਜੀ ਹਾਂ, ਠੀਕ ਆ।
ਜਿਵੇਂ ਕਿਸੇ ਬੰਦੇ ਨੂੰ ਮਿਲਣੀਆਂ 40 ਕਨਾਲਾਂ 15 ਮਰਲੇ, ਤੇ ਉਹਨੂੰ 40 ਕਨਾਲਾਂ 11 ਮਰਲੇ ਦਾ ਦੇਤੀ, ਤੇ 2 ਮਰਲੇ ਉਹਦੀ ਗਈ ਕਾਟ ਜਿਹੜੇ ਰਸਤੇ ਖਾਲਾਂ 'ਚ ਗਈ, ਤਾਂ 2 ਮਰਲੇ ਉਹਦੇ ਘਟ ਗਏ।
ਹਾਂਜੀ ਹਾਂ, ਹਾਂਜੀ। ਰਸਤੇ ਰੁਸਤਿਆਂ 'ਚ ਜਾਂ ਖਾਲਾਂ 'ਚ, ਰਸਤਿਆਂ 'ਚ ਕਹਿ ਦਈਏ ਆਪਾਂ, ਘਟ ਗਈ।
ਤਾਂ ਉਹ ਤੇ ਨਾ ਵਿਵਸਥਾ ਕਰਨੀ ਹੁੰਦੀ ਹੈ ਤਰੀਕਾ ਤਕਸੀਮ ਦੇ ਵਿੱਚ ਹੀ ਵੀ ਜੇ ਮਰਲਾ 2 ਮਰਲੇ ਘਟ ਗਈ ਜਾਂ ਵੱਧ ਗਈ, ਜਾਂ ਵੱਧ ਗਈ, ਇੱਕ ਨੂੰ ਘਟੂ ਤਾਂ ਦੂਜੇ ਨੂੰ ਵਧੂਗੀ ਵਧੂਗੀ ਵਧੂਗੀ, ਤਾਂ ਉਹ ਉਹਨੂੰ ਇਗਨੋਰ ਕਰ ਦਾਂਗੇ ਵੀ ਚੱਲ ਯਾਰ ਹੁਣ ਤਕਸੀਮ ਕਰਨ ਵੇਲੇ ਨਾਕੂ ਨਾਲ ਨਾਕੂ ਦਾ ਭਿੜ ਨਹੀਂ ਸਕਦਾ, ਤਾਂ ਇਸ ਕਰਕੇ ਉਹਨੂੰ ਇਗਨੋਰ ਕਰਨ ਦੀ ਇਹ ਵਿਵਸਥਾ ਕੀਤੀ ਜਾਂਦੀ ਹੈ।
ਅੱਛਾ ਜੀ। ਹਾਂਜੀ ਹਾਂ, ਹਾਂਜੀ ਹਾਂ, ਜਾਂ ਵਧ ਗਈ, ਦੂਜੇ ਨੂੰ ਵਧੂਗੀ, ਬਿਲਕੁਲ। ਠੀਕ ਹੈ। ਹਾਂ ਜੀ, ਹਾਂ ਹਾਂ, ਠੀਕ ਹੈ ਜੀ।
ਉਹ ਕਾਨੂੰਗੋ ਫਿਰ ਉਹ ਜਿਹੜਾ ਹੈਗਾ ਉਹ ਨਕਸ਼ਾ ਬਣਾ ਕੇ ਪੇਸ਼ ਕਰਦਾ, ਉਹਦੇ ਤੇ ਸਾਰੀਆਂ ਪਾਰਟੀਆਂ ਤੋਂ ਓਬਜੈਕਸ਼ਨ ਲਏ ਜਾਂਦੇ ਆ।
ਜੀ ਜੀ
ਓਬਜੈਕਸ਼ਨ ਲੈ ਕੇ ਔਰ ਜਿਹੜੇ ਅੱਛੇ ਸਾਡੇ ਮਾਲ ਵਿਭਾਗ ਦੇ ਜਿਹੜੇ, ਵੈਸੇ ਤਾਂ ਮੈਂ ਸਾਰੇ ਇਹੋ ਜਿਹੇ ਆ, ਆਮ ਤੌਰ ਤੇ ਤਹਿਸੀਲਦਾਰ ਕੀ ਕਰਦੇ ਆ ਕਿ ਫਿਰ ਮੌਕਾ ਵੀ ਦੇਖ ਕੇ ਆਉਂਦੇ ਆ।
ਹਾਂਜੀ।
ਕਈ ਵਾਰੀ ਕੋਈ ਦੇਖੋ ਕਾਗਜ਼ਾਂ ਤੋਂ ਤਾਂ ਪਤਾ ਨਹੀਂ ਲੱਗਦਾ ਹੈ ਵੀ ਇਹ ਜ਼ਮੀਨ ਕਿਹੋ ਜਿਹੀ ਹੈ ਕਿਹੋ ਜਿਹੀ ਨਹੀਂ, ਤਾਂ ਉਹ ਮੌਕਾ ਵੀ ਦੇਖ ਲੈਂਦੇ ਆ।
ਠੀਕ ਹੈ ਜੀ। ਹਾਂਜੀ ਹਾਂ ਹਾਂ, ਬਿਲਕੁਲ ਬਿਲਕੁਲ ਬਿਲਕੁਲ।
ਤਾਂ ਫਿਰ ਉਹ ਉੱਥੇ ਜਾ ਕੇ ਜੇ ਕਿਸੇ ਦੇ ਇਤਰਾਜ਼ ਵੈਲਿਡ ਹੁੰਦੇ ਆ, ਵਾਜਬ ਹੁੰਦੇ ਆ, ਤਾਂ ਜਿਵੇਂ ਕਹਿੰਦੇ ਵੀ ਪਹੀ ਸਾਡੀ ਬਾਹਲੀ ਉੱਤੋਂ ਦੀ ਲਿਆਤੀ ਜੀ, ਉਹਨਾਂ ਕਾਟ ਬਾਹਲੀ ਕੱਟੀ ਗਈ ਵੀ ਨੇੜੇ ਤੋਂ ਹੋ ਸਕਦੀ ਹੈ ਹੋਰ ਹੈ, ਉਹ ਇਸ ਤਰ੍ਹਾਂ ਦੀਆਂ, ਜਾਂ ਕੋਈ ਕਹਿੰਦਾ ਜੀ ਮੈਂ ਇਹਨੂੰ ਮਤਲਬ ਵੀ ਸਾਰੀ ਮੈਨੂੰ ਮਾੜੀ ਪਾਤੀ, ਦੂਜੇ ਨੂੰ ਚੰਗੀ ਪਾਤੀ, ਉਹ ਇਸ ਤਰ੍ਹਾਂ ਨੂੰ ਉਹ ਮੌਕਾ ਦੇਖ ਕੇ ਦੇਖ ਲੈਂਦਾ ਵੀ ਮਾੜੀ ਚੰਗੀ ਠੀਕ ਹੈ ਕਿ ਗਲਤ ਹੈ।
ਠੀਕ ਹੈ। ਹਾਂਜੀ ਹਾਂ ਹਾਂ। ਹਾਂ ਹਾਂ ਜੀ ਹਾਂ ਹਾਂ, ਨੇੜੇ ਦੇ ਵੀ ਹੋ ਸਕਦਾ। ਠੀਕ ਹੈ ਜੀ। ਠੀਕ ਹੈ ਜੀ।
ਤਾਂ ਉਹ ਫਿਰ ਤਹਿਸੀਲਦਾਰ ਉਸ ਨੂੰ ਨਕਸ਼ਾ ਬੇਜ ਆ ਜਿਹਨੂੰ ਕਹਿੰਦੇ ਆ ਤਕਸੀਮ ਦੇ ਪੇਪਰ ਡਾਕੂਮੈਂਟ ਬਣਾਉਂਦਾ ਜਿਹੜਾ ਕਾਨੂੰਗੋ, ਉਹਨੂੰ ਜਾਂ ਤਾਂ ਅਪਰੂਵ ਕਰ ਦਿੰਦਾ ਜਾਂ ਉਹ 'ਚ ਕਹਿ ਦਿੰਦਾ ਵੀ ਇੰਨੀ ਕੁ ਅਮੈਂਡਮੈਂਟ ਕਰ ਦਿਓ।
ਜੀ। ਹਾਂਜੀ ਹਾਂ। ਠੀਕ ਸਰ।
ਫਿਰ ਉਹ ਅਮੈਂਡਡ ਕਾਗਜ਼ ਆ ਜਾਂਦੇ ਆ, ਅਮੈਂਡਡ ਕਾਗਜ਼ ਨੂੰ ਦੇਖਦਾ ਵੀ ਪਹਿਲਾਂ ਜਿਹੜਾ ਮੈਂ ਆਰਡਰ ਕੀਤਾ ਸੀ ਉਹ ਜਿਵੇਂ ਮੈਂ ਅਮੈਂਡਮੈਂਟ ਕਹੀ ਸੀ, ਆਰਡਰ ਕੀਤਾ ਸੀ, ਉਸ ਮੁਤਾਬਕ ਹੀ ਬਣ ਕੇ ਆਇਆ ਕਿ ਨਹੀਂ, ਫਿਰ ਉਹਨੂੰ ਉਹ ਅਪਰੂਵ ਕਰ ਦਿੰਦਾ।
ਜੀ। ਹਾਂਜੀ ਹਾਂਜੀ। ਜੀ। ਬਿਲਕੁਲ। ਅਪਰੂਵ ਕਰ ਦਿੰਦੇ ਆ।
ਅਪਰੂਵ ਕਰਕੇ ਉਸ ਤੋਂ ਬਾਅਦ ਪਿੱਛੇ ਜੇ ਕਾਨੂੰਨ 'ਚ ਸੋਧ ਹੋਈ ਹੈ, ਉਸ ਤੋਂ ਬਾਅਦ ਹਰ ਬੰਦੇ ਨੂੰ ਰਾਈਟ ਹੈ ਕਿ ਉਹਦੀ ਅਪੀਲ ਕਰ ਸਕਦਾ।
ਹਾਂਜੀ। ਜੀ। ਜੀ।
ਤਾਂ ਉਹ ਤੋਂ ਜਦੋਂ ਨਕਸ਼ਾ ਅਪਰੂਵ ਕਰਤਾ ਬੇ, ਉਸ ਤੋਂ 2 ਮਹੀਨਿਆਂ ਬਾਅਦ ਉਹ ਸਨਦ ਤਕਸੀਮ ਬਣਾਉਂਦੇ ਆ।
ਹਾਂਜੀ। ਠੀਕ ਹੈ ਸਰ।
ਸਨਦ ਤਕਸੀਮ ਬਣਾਉਂਦੇ ਕੀ ਹੈ, ਉਹ ਇੱਕ ਪਟਵਾਰੀ ਤੋਂ ਇੱਕ ਨਕਸ਼ਾ ਜੀਮ ਜਾਂ ਨਕਸ਼ਾ ਈਡੀ ਜਿਹਨੂੰ ਕਹਿੰਦੇ ਆ, ਜਾਂ 3 ਨੰਬਰ ਨਕਸ਼ਾ ਜਿਹਨੂੰ ਕਹਿ ਦਿੰਦੇ ਆ, ਉਹ ਮੰਗਵਾਉਂਦੇ ਆ।
ਜੀ। ਹਾਂਜੀ।
ਉਹ ਉਹਦੇ ਵਿੱਚ ਹੁੰਦਾ ਕਿ ਪ੍ਰੀਵੀਅਸ ਐਂਟਰੀ ਕੀ ਨੇ ਤੇ ਪਾਰਟੀਸ਼ਨ ਤੋਂ ਬਾਅਦ ਉਹਨਾਂ ਦੇ ਕਿਹੜੇ ਕਿਹੜੇ ਬੰਦੇ ਨੂੰ ਕਿਹੜੀ ਕਿਹੜੀ ਜ਼ਮੀਨ ਮਿਲੀ ਹੈ, ਕਿਹੜੇ ਕਿਹੜੇ ਨੰਬਰ ਖਸਰਾ ਚੋਂ ਕਿੰਨੀ ਕਿੰਨੀ ਜ਼ਮੀਨ ਮਿਲੀ ਹੈ, ਉਹ ਬਣਾ ਕੇ, ਹਾਂਜੀ, ਉਹ ਅਸਟਾਮ ਤੇ ਫਿਰ ਬਣਦੀ ਹੈ।
ਠੀਕ। ਠੀਕ ਹੈ, ਉਹ ਸਾਰੀ ਡਿਟੇਲ ਆ। ਠੀਕ ਹੈ ਜੀ।
ਉਸ ਤੋਂ ਬਾਅਦ ਉਹ ਤਕਸੀਮ ਫਾਈਨਲ ਹੋ ਜਾਂਦੀ ਹੈ।